ਕਹਿੰਦੇ ਕਿ ਗਿਟਕਾਂ ਸੁਕਾ ਲੈਂਦੇ ਸੀ ਔਰ ਉਹਨੂੰ ਬਾਅਦ 'ਚ ਪੀਸ ਕੇ ਤੇ ਉਹਨਾਂ ਦੀ ਦਵਾਈ ਬਣਾਈ ਜਾਂਦੀ ਸੀ। ਸੁਣਿਆ ਆ ਮੈਂ ਵੀ, ਠੀਕ ਹੈ ਜੀ। ਔਰ ਸਾਡੇ ਘਰੇ ਹੁੰਦਾ ਵੀ ਹੈ ਵੈਸੇ, ਮੇਰੇ ਦਾਦੂ ਪਾਪਾ ਉਹ ਗਿਟਕਾਂ ਸੁਕਾ ਲੈਂਦੇ ਨੇ ਔਰ ਉਹਦੀ ਬਾਅਦ 'ਚ ਪੀਸ ਕੇ ਦਵਾਈ ਬਣਾਉਂਦੇ ਨੇ। ਉਹ ਕਾਹਦੇ ਵਾਸਤੇ ਕੰਮ ਆਉਂਦੀ ਸੀ? ਡਾਇਬਟੀਜ਼ ਨੂੰ ਕੰਟਰੋਲ ਕਰਨ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਮੰਨੀ ਜਾਂਦੀ ਸੀ ਔਰ ਸਾਡੀ ਸਕਿਨ ਵਗੈਰਾ, weight ਵਗੈਰਾ ਲੋਸ ਕਰਨ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਮੰਨੀ ਜਾਂਦੀ ਸੀ। ਔਰ ਇਹਦਾ ਜਿਹੜਾ ਚੌਥਾ ਇੰਗਰੀਡੀਐਂਟ ਹੈ, ਉਹ ਹੈ ਨੀਮ। ਨੀਮ ਆਮ ਪਤਾ ਹੈ ਕਿ ਬਲੱਡ ਨੂੰ ਪਿਊਰੀਫਾਈ ਕਰਨ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ, ਠੀਕ ਹੈ ਜੀ। ਔਰ ਘਰਾਂ ਵਿੱਚ ਨੀਮ ਦਾ ਰਸ ਵੀ ਕੱਢ ਕੇ ਪੀਤਾ ਜਾਂਦਾ ਸੀ ਕਿਉਂਕਿ ਉਹ ਬਲੱਡ ਨੂੰ ਪਿਊਰੀਫਾਈ ਕਰਦਾ ਸੀ। ਜਦੋਂ ਸਾਡਾ ਬਲੱਡ ਪਿਊਰੀਫਾਈ ਹੋ ਗਿਆ ਔਰ ਇਹ ਸ਼ੂਗਰ ਦੀ ਪ੍ਰੋਬਲਮ ਆਏਗੀ ਕਿੱਥੋਂ, ਜਦੋਂ ਸਾਡਾ ਬਲੱਡ ਪਿਊਰੀਫਾਈ ਹੋ ਗਿਆ, ਠੀਕ ਹੈ ਜੀ। ਔਰ ਇਹ ਡਾਇਬਟੀਜ਼ ਨੂੰ ਕੰਟਰੋਲ ਕਰਨ ਵਿੱਚ ਬਹੁਤ ਹੀ ਹੈਲਪਫੁਲ ਹੈ। ਔਰ ਇਹਦਾ ਜਿਹੜਾ ਪੰਜਵਾਂ ਇੰਗਰੀਡੀਐਂਟ ਹੈ ਵਿਜੇ ਸਰ। ਵਿਜੇ ਸਰ ਅਸੀਂ ਨਾਮ ਤੇ ਨਹੀਂ ਸੁਣਿਆ, ਉਹ ਇੱਕ ਹਾਰਟਵੁੱਡ ਹੁੰਦੀ ਹੈ, ਲੱਕੜ ਦੇ ਵਰਗਾ ਥੋੜ੍ਹਾ ਇੰਗਰੀਡੀਐਂਟ ਹੁੰਦਾ ਹੈ, ਜਿਹੜਾ ਕਿ ਇਹਦੇ ਵਿੱਚ ਵੀ ਡਾਇਬਟੀਜ਼ ਨੂੰ ਕੰਟਰੋਲ ਕਰਦਾ ਹੈ ਔਰ ਇਹ ਜਿਹੜਾ weight loss ਕਰਨ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਮੰਨਿਆ ਜਾਂਦਾ ਹੈ। ਔਰ ਇਸ ਦਾ ਜਿਹੜਾ ਸਿਕਸਥ ਇੰਗਰੀਡੀਐਂਟ ਹੈ ਦਾਣਾ ਮੇਥੀ। ਘਰਾਂ ਵਿੱਚ ਆਮ ਅਸੀਂ ਮੇਥੀ ਵਰਤਦੇ ਹਾਂ, ਠੀਕ ਹੈ ਜੀ, ਉਹੀ ਦਾਣਾ ਮੇਥੀ ਹੈ ਔਰ ਇਹਦੇ ਵਿੱਚ ਜਿਹੜੀ ਪਾਈ ਗਈ ਹੈ ਉਹ ਡਾਇਬਟੀਜ਼ ਨੂੰ ਕੰਟਰੋਲ ਕਰਦੀ ਹੈ ਔਰ ਜਿਹੜਾ ਕਿ weight loss ਕਰਨ ਵਿੱਚ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ, ਬਲੱਡ ਨੂੰ ਪਿਊਰੀਫਾਈ ਕਰਦੀ ਹੈ ਔਰ ਸਕਿਨ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ, ਠੀਕ ਹੈ ਜੀ। ਔਰ ਇਹਦਾ ਜਿਹੜਾ ਨੈਕਸਟ ਇੰਗਰੀਡੀਐਂਟ ਹੈ ਉਹ ਹੈਗਾ ਆਮਲਾ। ਆਮਲਾ ਜੋ ਕਿ ਅਸੀਂ ਬਹੁਤ ਜ਼ਿਆਦਾ ਅਚਾਰ ਵਗੈਰਾ ਵਿੱਚ ਵੀ, ਔਰ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬਿਲਕੁਲ ਸਾਨੂੰ ਨੈਚੁਰਲ ਤਰੀਕੇ ਨਾਲ ਇੱਕ ਰਿਸੋਰਸ ਦਿੱਤਾ ਹੈ, ਠੀਕ ਹੈ ਜੀ। ਇਹਦੇ ਵਿੱਚ ਪਾਇਆ ਗਿਆ ਜੋ ਕਿ ਡਾਇਬਟੀਜ਼ ਨੂੰ ਕੰਟਰੋਲ ਕਰਦਾ ਹੈ, ਬਲੱਡ ਸ਼ੂਗਰ ਨੂੰ ਕੰਟਰੋਲ ਕਰਦਾ ਹੈ ਔਰ ਬਿਲਕੁਲ ਬਲੱਡ ਨੂੰ ਪਿਊਰੀਫਾਈ ਕਰਦਾ ਹੈ, ਠੀਕ ਹੈ ਜੀ। ਔਰ ਇਸ ਦਾ ਜਿਹੜਾ ਨੈਕਸਟ ਇੰਗਰੀਡੀਐਂਟ ਹੈ ਬਿਹਾਦਾ। ਬਿਹਾਦਾ ਇੱਕ ਫਰੂਟ ਹੈ, ਠੀਕ ਹੈ ਜੀ, ਉਹਦੇ ਵਿੱਚ ਵੀ ਡਾਇਬਟੀਜ਼ ਨੂੰ ਕੰਟਰੋਲ ਕਰਦਾ ਹੈ ਔਰ ਇਸ ਦੇ ਨਾਲ ਉਹ ਇੱਕ ਫਰੂਟ ਜਿਹੜਾ ਹੁੰਦਾ ਇਹ ਆਇਲ ਦੇ ਵਿੱਚ ਵੀ ਆਉਂਦਾ ਹੈ, ਪਰ ਇਹਦੇ ਵਿੱਚ ਅਸੀਂ ਕੈਪਸੂਲ ਤਿਆਰ ਕੀਤੇ ਗਏ ਨੇ ਜੋ ਕਿ ਡਾਇਬਟੀਜ਼ ਨੂੰ ਕੰਟਰੋਲ ਕਰਦੇ ਨੇ। ਔਰ ਨੈਕਸਟ ਇਹਦਾ ਆ ਗਿਆ ਹਰਦ। ਹਰਦ ਵੀ ਅਸੀਂ ਸੁਣਿਆ। ਔਰ ਇਹ ਜਿਹੜਾ ਇੰਗਰੀਡੀਐਂਟ ਹੈ ਇੱਕ ਉਹਦੇ ਐਲਮੰਡ ਦੀ ਸ਼ੇਪ ਵਿੱਚ ਹੁੰਦਾ, ਬਦਾਮ ਵਰਗਾ ਹੁੰਦਾ, ਜੋ ਕਿ ਡਾਇਬਟੀਜ਼ ਨੂੰ ਕੰਟਰੋਲ ਕਰਦਾ ਹੈ। ਔਰ ਇਹਦਾ ਜਿਹੜਾ ਲਾਸਟ ਇੰਗਰੀਡੀਐਂਟ ਹੈ ਐਲੋਵੇਰਾ। ਐਲੋਵੇਰਾ ਜਿਹੜਾ ਹੈ ਉਹ ਇੱਕ ਤਾਂ ਐਂਟੀਆਕਸੀਡੈਂਟ ਹੁੰਦਾ ਹੈ, ਐਂਟੀਵਾਇਰਲ ਹੁੰਦਾ ਹੈ, antioxidant, antiviral, antifungal. Antiviral ਮਤਲਬ ਕਿ ਕਿਸੇ ਵੀ ਚੀਜ਼ ਨੂੰ ਫੈਲਣ ਤੋਂ ਰੋਕਦਾ ਹੈ। ਐਂਟੀ ਫੰਗਲ ਕਿ ਕੋਈ ਫੰਗਸ ਵਗੈਰਾ ਹੈਗੀ ਆ ਉਹਨੂੰ ਵੀ ਅੰਦਰੋਂ ਖਤਮ ਕਰਦਾ ਹੈ, ਠੀਕ ਹੈ ਜੀ। ਜਦੋਂ ਉਹ ਖਤਮ ਹੋ ਗਈ ਤਾਂ ਡਾਇਬਟੀਜ਼ ਅਕਸਰ ਸਾਡੇ ਕੰਟਰੋਲ ਵਿੱਚ ਹੀ ਰਹੇਗੀ, ਠੀਕ ਹੈ ਜੀ। ਔਰ ਇਹ ਸਾਡਾ ਜਿਹੜਾ ਐਚ ਆਰ ਪੀ ਵੱਲੋਂ ਤਿਆਰ ਕੀਤਾ ਗਿਆ ਡਾਇਬੋਵੈਲ ਪ੍ਰੋਡਕਟ ਹੈ। ਔਰ ਕੋਈ ਵੀ ਸਵਾਲ ਹੋਵੇ ਤਾਂ ਮੈਂ ਟਾਈਮ ਦਊਂਗੀ, ਤੁਸੀਂ ਕੁਝ ਵੀ ਪੁੱਛ ਸਕਦੇ ਹੋ।